ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਜਿਹੜੀ ਇਹ ਤੁਸੀਂ ਗੇ ਪ੍ਰਾਈਡ ਕਰਾਉਣ ਜਾ ਰਹੇ ਹੋ, ਇਹ ਇਸ ਦੀ ਲੋੜ ਕੀ ਪਈ ਹੈ?
जी, LGBTQ community हर जगह होती है, हमारे amritsar में भी है और amritsar में बहुत सारी छोटी-छोटी ऑर्गेनाइजेशंस हैं जो ट्रांसजेंडर लोगों को, गे, लेस्बियंस, इन सबको बहुत अपॉर्चुनिटीज देने की कोशिश कर रही हैं।
ਹੂੰ ਹੂੰ
और कभी ये चीज जॉब अपॉर्चुनिटीज जो उनके अगेंस्ट डिस्क्रिमिनेशन होती है हमारे सोसाइटी में, उसके लिए वो उनको इनकरेज करने की कोशिश कर रही है, उनके सेफगार्ड, उनके राइट सेफगार्ड करने की कोशिश कर रही है।
ਓਪਰਚੁਨਿਟੀ ਕਾਹਦੇ ਲਈ? ਓਕੇ। ਹੂੰ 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 ਹੂੰ
तो उनके लिए हमने एक सेफ स्पेस बनाई है। हमने 2019 में हम स्कूल से ग्रेजुएट हुए थे, तो हमने सोचा कि हर जगह प्राइड परेड होती है, punjab में क्यों नहीं हो रही? अगर चंडीगढ़ में भी हो रही है तो amritsar में क्यों नहीं हो रही, क्योंकि हमारी कम्युनिटी तो यहाँ पर भी है।
ਹੂੰ ਹੂੰ
तो हमने उनके लिए एक परेड निकाली थी और जो लोग इसके अगेंस्ट हैं वो ये नहीं समझ रहे कि उनके लिए ये चीज है ही नहीं। हम उनके लिए ये परेड कर ही नहीं रहे, हम कम्युनिटी के मेंबर्स के लिए कर रहे हैं जो कि आए, एक दूसरे से मिलें, सेलिब्रेट करें, एक्सेप्ट, मतलब अपने इस चीज की एक्सेप्टेंस के लिए बहुत ओपन माइंड चाहिए, एजुकेशन भी चाहिए, पर हम धीरे धीरे इसको शुरू करेंगे तभी आगे जाके कुछ होगा।
ਹੂੰ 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 ਹੂੰ। ਤੁਸੀਂ ਆਰਗੇਨਾਈਜ਼ਰ ਹੋ, ਹਨਾ? ਤੁਸੀਂ ਇਵੈਂਟ ਕਰਵਾ ਰਹੇ ਹੋ, ਵਨ ਆਫ the organisers, ਔਰ ਤੁਸੀਂ ਕੈਨੇਡਾ ਤੋਂ ਹੋਗੇ, ਹਨਾ?
ਹਾਂਜੀ। ਹਾਂਜੀ।
ਕੈਨੇਡਾ ਤੁਸੀਂ ਰਹਿੰਦੇ ਹੋ।
ਹਾਂ, ਮੈਂ ਪੜ੍ਹ ਕੇ ਆਈ ਹਾਂ ਉੱਥੇ, ਮੈਂ ਪੜ੍ਹਦੀ ਸੀ ਤੇ ਹੁਣ ਮੈਂ ਵਾਪਸ ਆ ਗਈ ਹਾਂ।
ਹੂੰ ਹੂੰ। ਓਕੇ। ਹੂੰ ਹੂੰ। ਤੁਸੀਂ ਕੈਨੇਡਾ ਦੇ ਵਿੱਚ ਰਹੇ ਹੋ ਤਾਂ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਨੇ ਕਿ ਕੁਝ ਚੀਜ਼ਾਂ ਮੈਨੂੰ ਲੱਗਦਾ ਕਿ ਸੱਭਿਆਚਾਰ ਨਾਲ ਜੁੜੀਆਂ ਹੁੰਦੀਆਂ, ਕਲਚਰ ਹੁੰਦਾ ਹਰੇਕ ਜਗ੍ਹਾ ਦਾ, ਹਨਾ?
ਹਾਂਜੀ।
ਹਰੇਕ ਧਰਤੀ ਦਾ ਆਪਣਾ ਖੂਬਸੂਰਤੀ ਹੈ, ਆਪਣਾ ਕਲਚਰ ਹੈ। ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਕੈਨੇਡਾ ਤੋਂ ਆ ਕੇ ਤੁਸੀਂ ਇਹ ਚੀਜ਼ ਇੱਥੇ ਮਤਲਬ ਸੁਸਾਇਟੀ ਦੇ ਵਿੱਚ ਲੈ ਕੇ ਆ ਰਹੇ ਹੋ, ਜਾਂ ਜੇ ਤੁਸੀਂ ਕੈਨੇਡਾ ਨਾ ਗਏ ਹੁੰਦੇ ਕੀ ਤੁਸੀਂ ਫੇਰ ਇਹ ਕਰ ਸਕਦੇ ਸੀ?
ਹਾਂਜੀ। ਮੈਂ ਕੈਨੇਡਾ ਗਈ ਨਹੀਂ ਸੀ ਜਦੋਂ ਅਸੀਂ ਇਹ ਸਟਾਰਟ ਕੀਤਾ। ਇਹ ਸਾਰਾ ਕੁਝ ਆਲਰੇਡੀ ਪੂਰੀ ਇੰਡੀਆ ਵਿੱਚ ਹੋ ਰਿਹਾ ਹੈ ਤੇ ਇਹ ਸਭ ਕੁਝ ਬਹੁਤ ਨਾਰਮਲ ਚੀਜ਼ਾਂ ਨੇ ਜਿਹੜੀ ਬਹੁਤ।
ਓਕੇ। ਹੂੰ। ਨਹੀਂ, ਬਿਲਕੁਲ ਹੈ, ਬਿਲਕੁਲ ਹੈ, ਨਾਰਮਲ ਹੈ, ਥਰਡ ਜੈਂਡਰ ਨਾਰਮਲ ਚੀਜ਼ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਸਾਰੇ ਮਤਲਬ ਇਹਦੇ ਉੱਤੇ ਦੁਨੀਆ ਡਿਬੇਟਾਂ ਚੱਲਦੀਆਂ ਨੇ, ਪਰ ਦੂਜੇ ਪਾਸੇ ਤੁਸੀਂ ਇੱਕ ਡਿਸੀਜਨ ਸੁਣਿਆ ਹੋਊਗਾ, ਅਮਰੀਕਾ ਦੇ ਵਿੱਚ ਡੋਨਲਡ ਟਰੰਪ ਜਦੋਂ ਆਏ, ਉਹਨਾਂ ਨੇ ਆਪਣੀ ਆਰਮੀ ਦੇ ਵਿੱਚੋਂ ਉਹਨਾਂ ਨੇ ਉੱਥੇ ਜਿੰਨੇ ਜੌਬ ਕਰ ਰਹੇ ਸੀ ਥਰਡ ਜੈਂਡਰ, ਉਹਨਾਂ ਨੂੰ ਉਹਨਾਂ ਨੇ ਬਾਹਰ ਕੱਢਤਾ ਸੀ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਕਿਹਾ ਕਿ ਇਹ ਮੈਡੀਕਲ ਦੇ ਲੈਵਲ ਤੇ ਕਹਿੰਦੇ ਇਹ ਫਿੱਟ ਨਹੀਂ ਹੈਗੇ, ਮੈਡੀਕਲ ਅਨਫਿਟਨੈਸ ਦਾ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਤੇ ਉਹਨੂੰ ਬਾਹਰ ਦਾ ਰਸਤਾ ਦਿਖਾਤਾ।
ਹਾਂਜੀ। ਹਾਂਜੀ। ਤੇ ਇਹ ਤੇ ਬਿਲਕੁਲ ਹੀ ਗਲਤ ਗੱਲ ਹੈ ਨਾ। ਤੇ ਥਰਡ ਜੈਂਡਰ, ਟਰਾਂਸਜੈਂਡਰ ਲੋਕੀ, ਉਹਨਾਂ 'ਚ ਬਾਇਓਲੋਜੀਕਲੀ ਕੋਈ ਕਮੀ ਨਹੀਂ ਹੈ ਤੇ ਜੋ ਡੋਨਲਡ ਟਰੰਪ ਦੀ ਬਾਕੀ ਪਾਲਿਸੀਜ਼ ਵੀ ਸਾਰਿਆਂ ਦੇ ਅਗੇਂਸਟ ਹੀ ਹੈ उनकी।
ਹੂੰ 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 ਚਲੋ ਆਪਾਂ ਟਰੰਪ ਨੂੰ ਛੱਡ ਦਿੰਦੇ ਹਾਂ, ਆਪਾਂ ਪੰਜਾਬ ਤੇ ਆਉਂਦੇ ਹਾਂ, ਹਨਾ, ਪੰਜਾਬ ਦੀ ਗੱਲ ਕਰਦੇ ਹਾਂ ਆਪਾਂ।
या ਹਾਂਜੀ। ਹਾਂਜੀ।
ਤਾਂ ਸੁਸਾਇਟੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਤੁਸੀਂ ਵੇਖਿਆ ਹੋਊਗਾ ਜੋ ਇੰਸਟਾਗ੍ਰਾਮ ਦੇ ਉੱਪਰ ਕਾਫੀ ਵਾਇਰਲ ਹੁੰਦਾ ਹੈ, ਜੋ ਕਿ ਥਰਡ ਜੈਂਡਰ ਦੀ ਗੱਲ ਕਰਦਾ ਹੈ।
ਹਾਂਜੀ।
ਉਹ ਕਹਿੰਦਾ ਕਿ ਮੈਂ ਥਰਡ ਜੈਂਡਰ ਨੂੰ ਰਿਪਰੈਜ਼ੈਂਟ ਕਰਦਾ।
ਹਮ ਹਮ
ਬਹੁਤ ਸਾਰੇ ਉਹਦੇ ਪੋਡਕਾਸਟ ਵਾਇਰਲ ਹੁੰਦੇ ਨੇ। ਉਸ ਨੂੰ ਇੱਕ ਯੂਨੀਵਰਸਿਟੀ ਦੇ ਵਿੱਚ ਬੁਲਾਇਆ ਜਾਂਦਾ ਐਜ਼ ਅ ਚੀਫ ਗੈਸਟ।
ਹਮ
ਤੇ ਤੁਹਾਨੂੰ ਕੀ ਲੱਗਦਾ ਜਦੋਂ ਉਸ ਨੂੰ ਚੀਫ ਗੈਸਟ ਬੁਲਾਇਆ ਜਾਂਦਾ ਹੈ, ਤਾਂ ਬਹੁਤ ਸਾਰੇ ਲੋਕ ਵਿਰੋਧ ਕਰਦੇ ਆ ਕਿ ਇਹਦੀ ਕੀ ਲੋੜ ਸੀ ਯੂਨੀਵਰਸਿਟੀ ਦੇ ਵਿੱਚ ਐਜ਼ ਅ ਚੀਫ ਗੈਸਟ ਬੁਲਾਉਣ ਦੀ?
ਹਮ ਹਮ
ਹੁਣ ਨਾਮ ਤਾਂ ਆਪਾਂ ਕੀ ਲੈਣਾ, ਚਲੋ ਤੁਸੀਂ ਵੀ ਸਮਝ ਹੀ ਗਏ ਹੋਵੋਗੇ।
ਦੇਖੋ ਜੀ, ਜਦੋਂ ਹਾਂਜੀ, ਜਦੋਂ transgender people they come in university तो वो एक रिप्रेजेंटेशन होती है, वो रिप्रेजेंट करते हैं सारी अपनी कम्युनिटी को।
ਹੂੰ
तो बाकी जो लोग हैं जो ट्रांसजेंडर हैं उनको एक सहारा मिलता है कि हाँ ठीक है, हमारी सोसाइटी एक्सेप्ट कर रही है। उनके अपने व्यूज होते हैं, अपने एक्सपीरियंसेस होते हैं जो कि बाहर लेके आने बहुत इम्पोर्टेंट है और बहुत इम्पोर्टेंट है कि उनके साथ क्या हो रहा है, ये सारी चीजें मेडिकली साइंटिफिकली कैसे सही है, साइंटिफिकली प्रूवन कैसे है।
ਹੂੰ ਹੂੰ
ये सब कुछ नया तो है नहीं, ये तो बहुत पुराने सालों से चला आ रहा है।
ਹੂੰ
पर इसको हम एक्सेप्टेबल कैसे बना सकते हैं अगर हम उनको अपनी कॉन्वर्सेशन में इन्वॉल्व ही नहीं करेंगे? अगर उनके बारे कॉन्वर्सेशन हो रही है तो उनको अगर इन्वॉल्व नहीं करेंगे तो इस चीज का एक्सेप्टेंस आएगी ही नहीं। तो मैं आपकी बात समझ, हाँ जी।
ਇਹਦਾ ਐਕਸਪੋਜ਼ਰ ਜ਼ਰੂਰੀ ਹੈ? ਵੈਸੇ ਮੈਂ ਪੁੱਛ ਰਿਹਾ ਸੀ, ਇਹਦਾ ਐਕਸਪੋਜ਼ਰ ਜ਼ਰੂਰੀ ਹੈ?
हाँ जी।
ਮਤਲਬ ਇੱਦਾਂ ਦੀਆਂ ਰੈਲੀਆਂ, ਮੇਲਾ ਕਰਾਉਣਾ, ਇਹ ਚੀਜ਼ਾਂ ਜ਼ਰੂਰੀ ਨੇ?
इसका एक्सपोजर बिल्कुल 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 जरूरी है। बाकी चीजों की भी अगर रैलियां हो रही हैं हर चीज।
ਕਿਉਂਕਿ ਪਤਾ ਕੀ ਹੁੰਦਾ ਰਿਦਮ, ਦੇਖੋ ਸੁਸਾਇਟੀ ਦੇ ਵਿੱਚ ਬਹੁਤ ਕੁਝ ਚੱਲਦਾ।
हाँ जी।
ਇੱਕ ਤਾਂ ਦੇਖੋ ਬਾਏ ਬਰਥ ਇਹ ਚੀਜ਼ਾਂ ਹੁੰਦੀਆਂ ਨੇ, ਕੁਛ ਕੁ ਚੀਜ਼ਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੰਨਾ ਕੁ ਜ਼ਿਆਦਾ, ਜਿੰਨਾ ਕੁ ਆਪਾਂ ਕਹਿੰਦੇ ਹਾਂ ਕਿ ਪੋਜ਼ੀਟਿਵ, ਹਰੇਕ ਚੀਜ਼ ਦੇ ਪ੍ਰੋਜ਼ ਐਂਡ ਕੌਨਸ ਹੁੰਦੇ ਨੇ।
हाँ जी।
ਵੇਖੋ, ਜਿੰਨਾ ਕੁ ਸੋਸ਼ਲ ਮੀਡੀਆ ਤੇ ਚੰਗੀਆਂ ਚੀਜ਼ਾਂ ਵੀ ਹੁੰਦੀਆਂ, ਸਿੱਖਦਾ ਬੰਦਾ, ਤੇ ਓਨਾ ਕੀ ਕੀ ਹੈ ਸੋਸ਼ਲ ਮੀਡੀਆ ਦੇ ਉੱਪਰ ਨੈਗੇਟਿਵਿਟੀ ਹੋ ਜਾਂਦੀ ਹੈਗੀ।
हाँ जी।
ਤਾਂ ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਸੋਸ਼ਲ ਮੀਡੀਆ ਬੱਚਿਆਂ ਨੂੰ ਵਿਗਾੜ ਰਹੀ ਆ। ਮਾਪੇ ਇਹ ਗੱਲਾਂ ਕਰਦੇ ਨੇ ਕਿ ਸੋਸ਼ਲ ਮੀਡੀਆ ਦੇ ਉੱਪਰ, OTT platforms ਦੇ ਉੱਪਰ ਤੁਸੀਂ ਦੇਖ ਲਓ, ਜਿੰਨੀ ਨਿਊਡਿਟੀ ਹੈ, ਜਿੰਨੀ ਸੈਕਸ਼ੂਅਲ ਹਰਾਸਮੈਂਟ ਦੇ ਜਾਂ ਜਿੰਨੀ ਸੈਕਸ਼ੁਅਲਿਟੀ ਉੱਥੇ ਦਿਖਾਈ ਜਾਂਦੀ ਹੈ, ਜਾਂ ਜਿੰਨਾ ਟਰਾਂਸਜੈਂਡਰ ਜਾਂ ਕਹਿ ਲਓ ਥਰਡ ਜੈਂਡਰ ਨੂੰ ਮਤਲਬ ਇੱਕ ਹਿਸਾਬ ਦਾ ਰਿਪਰੈਜ਼ੈਂਟ ਕੀਤਾ ਜਾਂਦਾ ਪੂਰੇ ਦਾ ਪੂਰਾ, ਉਹ ਚੀਜ਼ਾਂ ਨੂੰ ਲੈ ਕੇ ਮਾਪੇ ਵੀ ਤਾਂ ਚਿੰਤਤ ਨੇ। ਉਹ ਕਹਿੰਦੇ ਨੇ ਕਿ ਸਾਡੇ ਤਾਂ ਚੰਗੇ ਭਲੇ ਜਵਾਕ ਨੂੰ ਵਿਗਾੜ ਰਹੇ ਨੇ।
ਜਿਹੜੀ ਇਹ ਸਾਰੀ ਚੀਜ਼ਾਂ ਤੁਸੀਂ ਕਹੀਆਂ ਨਾ, ਸੈਕਸ਼ੂਅਲ ਹਰਾਸਮੈਂਟ, ਨਿਊਡਿਟੀ, ਇਹ ਸਾਰਾ ਕੁਝ ਡਿਫਰੈਂਟ ਹੈ। ਇਹ ਟਰਾਂਸਜੈਂਡਰ ਲੋਕਾਂ ਦੇ ਰਿਲੇਟਡ ਨਹੀਂ ਹੈਗਾ।
ਹੂੰ
ਤੇ ਜੇ ਅਸੀਂ सोशल मीडिया पे दिखाते हैं, वो अगर हम नहीं दिखा रहे तो वो एक्सेप्टेंस कभी आएगी नहीं। मैं आपकी बिल्कुल बात मानती हूँ, हर चीज के साइड इफेक्ट्स भी होते हैं, अच्छे इफेक्ट्स भी होते हैं। हमें बहुत सारा हेट कमेंट्स आते हैं कि आप ये क्या कर रहे हो, क्यों कर रहे हो। पर जब भी हर जगह जहाँ रिफॉर्म शुरू हुआ है, सारी जनता ने उसके खिलाफ बोला है। हर बारी हिस्टोरिकली बहुत हर चीज का विरोध हुआ है, हर चीज के अगेंस्ट बोला गया है, इसके चीज के भी अगेंस्ट बोला जाएगा, क्योंकि हम एक चेंज पैदा करना चाहते हैं और वो इजीली आ ही नहीं सकता। अब एक एक बंदे को हम बिठा के
ਮੇਲਿਆਂ ਨਾਲ ਚੇਂਜ ਆਊਗਾ? ਮੇਲੇ ਲਾਉਣ ਨਾਲ ਚੇਂਜ ਆਊਗਾ, ਤੁਹਾਨੂੰ ਲੱਗਦਾ? ਤੁਹਾਨੂੰ ਨਹੀਂ ਲੱਗਦਾ ਕਿ ਇਸ ਦੇ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਇਸ ਦੇ ਨਾਲ ਥੋੜਾ ਟਸਲ ਵਧੂਗੀ, ਥੋੜਾ ਕਿਓਸ ਵਧੂਗਾ ਜਨਤਾ ਦੇ ਵਿੱਚ?
परेड करने से चेंज आएगा, लोग देखेंगे।
ਕੱਲ੍ਹ ਨੂੰ ਜੇ ਮੰਨ ਲਓ ਤੁਸੀਂ ਟ੍ਰੇਡ ਫੇਅਰ ਕਰਾ ਰਹੇ ਹੋ, ਜੋ ਵੀ ਤੁਹਾਡੀ ਪ੍ਰਾਈਡ ਜਿਹੜੀ ਤੁਸੀਂ ਨਾਂ ਰੱਖਿਆ ਹੈਗਾ, ਜੇ ਤੁਸੀਂ ਉਹ ਕਰਵਾ ਰਹੇ ਹੋ, ਉੱਥੇ ਜੇ ਕੋਈ ਜਿਹੜੇ ਕੰਟਰਾਡਿਕਟ ਕਰਦੇ ਨੇ ਤੁਹਾਨੂੰ, ਪਹੁੰਚ ਜਾਂਦੀਆਂ ਜਥੇਬੰਦੀਆਂ, ਤਾਂ ਟਸਲ ਨਹੀਂ ਹੋਏਗੀ?
हाँ जी, हमने उनकी प्रोटेक्शन के लिए भी सारा कुछ रखा है। हमने इंश्योर किया है कि उनको कोई हार्म ना आए। जो भी परेड में बच्चे हैं, मोस्टली यूथ है, क्योंकि वो लोगों को समझाना चाहते हैं।
ਹੂੰ
लोग देखेंगे, लोग क्वेश्चन करेंगे, यही हम चाहते हैं कि आप पूछो, आप क्वेश्चंस पूछो, आप हमसे पूछो कि ये क्यों हो रहा है, ताकि हम आपको समझाएं कि इसका रीजन क्या है, ना कि सीधा ये कह देना कि ये गलत है बिना समझे कि ये हो क्यों रहा है हमारे पंजाब में।
ਹੂੰ ਕੱਲ੍ਹ ਨੂੰ ਜੇ ਕੋਈ ਵਿਰੋਧ ਹੁੰਦਾ, ਤੁਹਾਡੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਪੂਰੇ ਚੀਜ਼ ਨੂੰ ਲੈ ਕੇ? ਕਿਉਂਕਿ ਤੁਸੀਂ ਆਰਗੇਨਾਈਜ਼ਰ ਹੋ, ਤੁਹਾਡੇ ਤੇ ਰਿਸਪੌਂਸਿਬਿਲਿਟੀ ਹੈ।
ਹਾਂਜੀ, ਬਿਲਕੁਲ ਹੋਈ ਹੈ। ਸਾਡੇ ਬਹੁਤ ਸਾਰੇ ਵਿਰੋਧ ਹੋਏ ਸੀ ਤੇ ਬਟ the thing is कि ये लीगल है इंडिया में। हाँ, पुलिस से भी हमने बात की है, हम कुछ इलीगल नहीं कर रहे, हमने पूरी परमिशन ली है पहले, हर जगह से परमिशन ली है हमने, जितनी जहाँ जहाँ परेड निकालनी है, जहाँ जहाँ थाने हैं वहां पर जाके बयान दे के आए हैं।
ਹੂੰ ਹੂੰ
हर जगह हमने परमिशन ली है पहले कि हम ये कर सकते हैं। ये बहुत सालों से हम करते आ रहे हैं, 2019 से करते आ रहे हैं। अब हम वायरल हो गए हैं तो सबको अब पता चल रहा है। पर ये अच्छी बात भी है, हाँ हमारे लिए बहुत टफ भी है कि हमें इसके लाइक हमें थोड़ा लड़ना पड़ रहा है इसके लिए, पर वो उसमें कोई बुरी बात नहीं है, वो हमने एक्सपेक्ट किया था और हम ये कर इसलिए रहे हैं ताकि लोगों को पता चले।
ਹੂੰ ਹੂੰ
हम बहुत प्यार से सबको समझा रहे हैं कि क्यों हम कर रहे हैं, हम किसी से।
ਹੂੰ ਹੂੰ ਅਸਲ ਦੇ ਵਿੱਚ ਪਤਾ ਕੀ ਗੱਲ ਹੈ, ਗੱਲ ਇਹ ਅਸੀਂ ਤੁਹਾਡੇ ਨਾਲ ਗੱਲ ਕਰਨ ਦਾ ਸਾਡਾ ਮਕਸਦ ਇਹ ਸੀ, ਅਸੀਂ ਖਬਰ ਜਦੋਂ ਸੁਣੀ ਤਾਂ ਅਸੀਂ ਖਬਰ ਕੀਤੀ ਤਾਂ ਬਹੁਤ ਸਾਰੇ ਸਾਨੂੰ ਪਤਾ ਸੀ ਕਿ ਲੋਕਾਂ ਦੇ ਨੈਗੇਟਿਵ ਕਮੈਂਟਸ ਆਉਣਗੇ, ਤਾਂ ਜ਼ਰੂਰੀ ਹੁੰਦਾ ਕਿ ਆਰਗੇਨਾਈਜ਼ਰ ਨਾਲ ਗੱਲ ਕੀਤੀ ਜਾਵੇ।
हाँ जी। हाँ जी। हाँ जी।
ਤੇ ਦੂਜੇ ਪਾਸੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਹੜਾ ਸਿਟੀ ਚੁਣਿਆ ਗਿਆ amritsar ਸ਼ਹਿਰ, ਇੱਕ ਕਹਾਂਗੇ ਕਿ ਧਾਰਮਿਕ ਜਿਹੜੀ ਹੈ ਰਾਜਧਾਨੀ ਹੈ, ਹਨਾ, ਰਿਲੀਜੀਅਸ ਕੈਪੀਟਲ ਆਫ ਪੰਜਾਬ ਹੈ amritsar, ਹਨਾ।
ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਹਾਂਜੀ।
ਉੱਥੇ ਹੀ ਅਕਾਲ ਤਖਤ ਸਾਹਿਬ ਦਾ, ਸ੍ਰੀ ਹਰਿਮੰਦਰ ਸਾਹਿਬ, ਉੱਥੇ ਸਾਰਾ ਕੁਛ ਜੋ ਇੱਕ ਪਾਸੇ ਇਨਸਾਨੀਅਤ ਦੇ ਫਲਸਫੇ ਦੀ ਗੱਲ ਵੀ ਕਰਦਾ, ਠੀਕ ਹੈ, ਤੇ ਦੂਜੇ ਪਾਸੇ ਕੁਛ ਕੁ ਚੀਜ਼ਾਂ ਇਹ ਵੀ ਹੋ ਜਾਂਦੀਆਂ ਨੇ, ਕਈ ਕਮਿਊਨਿਟੀਜ਼ ਨੂੰ, ਕਈ ਲੋਕਾਂ ਨੂੰ ਉਹ ਚੀਜ਼ ਅਸੈਪਟ ਨਹੀਂ ਹੁੰਦੀ, ਕਿਉਂਕਿ ਜਿਵੇਂ ਜਿਹੜੀ ਇੱਕ ਵੀਡੀਓ ਪਾਈ ਆ ਉਸ ਦੇ ਵਿੱਚ ਸਰਦਾਰ ਲੋਕ ਜਾ ਰਹੇ ਨੇ, ਹਨਾ, ਤੇ ਉਹਨੂੰ ਲੈ ਕੇ ਕਈ ਲੋਕ ਇਹ ਵੀ ਗੱਲਾਂ ਕਰਦੇ, ਕੁਝ ਲੋਕ ਇਹ ਕਹਿੰਦੇ ਨੇ ਕਿ ਸਟੀਰੀਓਟਾਈਪ ਥਿੰਕਿੰਗ ਹੈ, ਕੁਝ ਲੋਕ ਇਹ ਗੱਲਾਂ ਕਰਦੇ ਆ ਕਿ ਸਟੀਰੀਓਟਾਈਪ ਥਿੰਕਿੰਗ ਹੈ, ਲੇਕਿਨ ਦੂਜੇ ਪਾਸੇ ਕੁਝ ਲੋਕ ਇਹ ਗੱਲਾਂ ਕਰਦੇ ਆ ਕਿ ਇੱਕ ਕਮਿਊਨਿਟੀ ਨੂੰ ਬਦਨਾਮ ਕੀਤਾ ਜਾ ਰਿਹਾ, ਡਿਫੇਮ ਕੀਤਾ ਜਾ ਰਿਹਾ, ਕਿ ਜਦੋਂ ਪੱਗ ਬੰਨ੍ਹ ਕੇ ਕੋਈ ਮੰਨ ਲਓ ਪੂਰੇ ਦਾ ਹਨਾ, ਤੁਹਾਨੂੰ ਪਤਾ ਕਿ ਪੱਗ ਬੰਨ੍ਹ ਕੇ ਜੋ ਉੱਥੇ ਪਹੁੰਚਣਗੇ, ਉਹ ਵੀਡੀਓਜ਼ ਵਾਇਰਲ ਹੋਣਗੀਆਂ, ਸੋਸ਼ਲ ਮੀਡੀਆ ਬੱਚੇ ਬੱਚੇ ਕੋਲ ਇੱਕ ਸਕਿੰਟ 'ਚ ਵੀਡੀਓ ਚਲੀ ਜਾਂਦੀ ਹੈਗੀ।
ਹਮ। ਹਮ। ਬਿਲਕੁਲ। ਹਾਂਜੀ। हाँ जी, बिल्कुल बिल्कुल।
ਤਾਂ ਕਈ ਲੋਕ ਕਹਿ ਰਹੇ ਨੇ ਕਿ ਇਹ ਡਿਫੇਮ ਵੀ ਕੀਤਾ ਜਾ ਰਿਹਾ ਇਹਦੇ ਨਾਲ।
हाँ जी। सर, वो उनको गलत इसलिए लग रहा है क्योंकि उनको समझ ही नहीं आ रहा है क्यों हो रहा है। उनको ये लग रहा है कि वो हम धर्म के अगेंस्ट जा रहे हैं, पर इसका धर्म से कोई लेना देना नहीं है। ये बिल्कुल ही अलग चीज है।
ਹੂੰ
ये हम एज ह्यूमंस उनको देख रहे हैं। हर बंदे की अपनी मर्जी होती है।
ਹੂੰ
अपने भगवान ने बनाया है अगर सबको, तो उन्होंने जैसा बनाया है वैसे ही है वो, उनके अगेंस्ट तो जा नहीं सकते।
ਹੂੰ ਹੂੰ
अगर आप धर्म की भी बात कर लो तो इसमें सोच का सारा चक्कर है कि आप कैसे उसको देखना चाहते हो।
ਹੂੰ। ਨਹੀਂ, ਧਰਮ ਦੀ ਗੱਲ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਇੱਕ ਤਾਂ ਪੰਜਾਬ ਦੇ ਵਿੱਚ ਹੋ ਰਹੀ ਹੈ, ਇੱਕ ਸ਼ਹਿਰ ਬਿਲਕੁਲ ਤੁਹਾਨੂੰ ਪਤਾ ਹੈ ਹੋਲੀ ਸਿਟੀ ਹੈ ਨਾ ਜਿਹਨੂੰ ਕਿਹਾ ਜਾਂਦਾ ਹੈਗਾ।
अब वो हाँ जी, बिल्कुल बिल्कुल, हाँ जी। हाँ जी, हाँ जी।
ਤਾਂ ਇੱਕ ਸਵਾਲ ਮੈਂ ਹੋਰ ਵੀ ਪੁੱਛਣਾ ਤੁਹਾਡੇ ਤੋਂ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਬਾਅਦ ਦੇ ਵਿੱਚ ਇਹਦੇ ਉੱਪਰ ਗੱਲਾਂ ਵੀ ਕਰਨੀਆਂ, ਕੱਲ੍ਹ ਨੂੰ ਕੋਈ ਧਰਨੇ ਪ੍ਰਦਰਸ਼ਨ ਵੀ ਹੋ ਸਕਦੇ ਆ, ਤਾਂ ਉਹ ਚੀਜ਼ਾਂ ਨੂੰ ਲੈ ਕੇ ਪਹਿਲਾਂ ਹੀ ਸਾਰੀਆਂ ਕਲੈਰੀਫਿਕੇਸ਼ਨਸ ਲੋਕਾਂ ਦੇ ਕੋਲ ਚਲੀਆਂ ਜਾਣ, ਉਸ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਇੱਕ ਗੱਲ ਹੋਰ ਦੱਸੋ ਕਿ ਇਹਦਾ ਪੂਰਾ ਜਿਹੜਾ ਤੁਸੀਂ ਕਰ ਰਹੇ ਹੋ, ਪਹਿਲਾਂ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਰ ਚੁੱਕੇ ਹੋ ਜਾਂ ਪਹਿਲੀ ਵਾਰੀ ਅੰਮ੍ਰਿਤਸਰ 'ਚ ਹੋ ਰਿਹਾ ਇਹ?
ਨਹੀਂ, ਅੰਮ੍ਰਿਤਸਰ 'ਚ 2019 ਚ ਹੋਇਆ ਸੀ, 2021, 2020 ਚ ਕੋਵਿਡ ਆ ਗਿਆ, 2021 ਚ ਵੀ ਆਨਲਾਈਨ ਹੋਇਆ ਸੀ, 2022, 2023 ਚ ਫੇਰ ਪਰੇਡ ਹੋਈ ਸੀ, 2024 ਚ ਕੁਛ ਨਹੀਂ ਹੋਇਆ ਤੇ 2025 ਚ ਅਸੀਂ ਫੇਰ ਕਰਾ ਰਹੇ।
ਹੂੰ ਹੂੰ
ਇਹ ਹੋ ਚੁੱਕਿਆ ਸਾਰਾ ਕੁਝ, ਤਿੰਨ ਵਾਰੀ ਕਰਾ ਚੁੱਕੇ ਹਾਂ, ਚੌਥੀ ਪਰੇਡ ਹੈ, ਚੰਡੀਗੜ੍ਹ ਵੀ ਹੁੰਦੀ ਹੈ, ਲੁਧਿਆਣਾ ਵੀ ਹੁਣ ਸ਼ੁਰੂ ਹੋਈ ਹੈ। ਅਸੀਂ ਪੰਜਾਬ 'ਚ ਪਹਿਲੀ ਵਾਰੀ ਕਰਾਈ ਸੀ, ਹੁਣ ਉਹ ਵੇਖ ਕੇ ਸਾਰੇ ਬਾਕੀ ਸ਼ਹਿਰਾਂ ਨੇ ਵੀ ਬਹੁਤ ਸਪੋਰਟ ਕੀਤਾ।
ਹੂੰ ਹੂੰ
ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਸਾਨੂੰ ਕਾਲਸ ਆਉਂਦੇ ਨੇ ਕਿ ਤੁਸੀਂ ਜੋ ਕਰ ਰਹੇ ਹੋ ਉਸ ਕਾਰਨ ਅਸੀਂ ਬਹੁਤ ਖੁਸ਼ ਹਾਂ ਤੇ बहुत उनको सपोर्ट मिली है कि वो अपने आप को एक्सेप्ट कर सकते हैं, वो लोगों से बात भी कर सकते हैं।
ਹੂੰ। ਨਹੀਂ, ਵੈਸੇ ਵੀ ਸੈੱਟ ਕਰ ਰਹੇ ਨੇ, ਵੈਸੇ ਵੀ ਸਪੋਰਟ ਤਾਂ ਆਲਰੇਡੀ ਮਿਲੀ ਹੋਈ ਹੈ। ਮੈਂ ਪੰਜਾਬ ਯੂਨੀਵਰਸਿਟੀ ਚੋਂ ਪੜ੍ਹਿਆ ਹੋਇਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਤੁਸੀਂ ਸੁਣਿਆ ਹੋਊਗਾ, ਇੱਕ ਬੜੇ ਮੰਨੇ ਪਰਮੰਨੇ ਜਿਹੜੇ ਬਹੁਤ ਸਾਰੇ PhD holder ਨੇ, ਉਹ ਪੜ੍ਹੇ ਲਿਖੇ ਨੇ, ਉਹਨਾਂ ਦਾ ਨਾਮ ਮੈਂ ਭੁੱਲ ਰਿਹਾ, ਪਰ ਨਾਮ ਲੈਣਾ ਜਾਇਜ਼ ਵੀ ਨਹੀਂ ਹੈ, ਲੇਕਿਨ ਬਹੁਤ ਸਾਰੀ ਇੰਟਰਵਿਊਜ਼ ਉਹਨਾਂ ਦੀਆਂ ਆ ਚੁੱਕੀਆਂ ਆਲਰੇਡੀ।
हाँ जी, हाँ जी, बिल्कुल बिल्कुल। हाँ जी,
ਉਹ ਸਟੈਬਲਿਸ਼ ਨੇ, ਆਪਣੀ ਜ਼ਿੰਦਗੀ ਵਧੀਆ ਕਰ ਰਹੇ ਨੇ। ਉਹਨਾਂ ਨੇ ਤਾਂ ਕੋਈ ਗੇ ਮੇਲਿਆਂ ਦੇ ਵਿੱਚ ਗਏ ਨਹੀਂ ਉਹ ਕਦੇ, ਨਾ ਹੀ ਕੋਈ ਮੈਨੂੰ ਲੱਗਦਾ ਕੋਈ ਡਿਸਕ੍ਰਿਮੀਨੇਸ਼ਨ ਕਰਦਾ ਕੋਈ ਇੱਥੇ ਇੰਨਾ।
बिल्कुल। हाँ जी।
ਜੇ ਤੁਸੀਂ, ਕਿਉਂਕਿ ਮੈਂ ਤੁਹਾਨੂੰ ਆਪ ਐਗਜ਼ਾਮਪਲ ਦੇ ਰਿਹਾ ਗਾ ਇੱਕ ਜਣੇ ਦੀ, ਐਦਾਂ ਦੇ ਬਹੁਤ ਸਾਰੇ ਨੇ ਜੋ ਮੇਲਿਆਂ ਤੇ ਨਹੀਂ ਗਏ ਲੇਕਿਨ PhD holder ਨੇ।
सर, वो आप एक सेक्टर की बात कर रहे, हाँ जी, हाँ जी, वो आप एक सेक्टर की बात कर रहे हो जहाँ पे पढ़े लिखे लोग हैं।
ਹੂੰ ਹੂੰ ਹੂੰ
मैं ये नहीं कह रही कि बाकी जो हमें जो वो आई है, हमें जो अगेंस्ट आए हैं वो पढ़े लिखे नहीं है, पर वो सोच का डिफरेंस आ जाता है वहाँ पे। मैं ये कह रही हूँ कि वो एक सेक्टर डिफरेंट है। पंजाब यूनिवर्सिटी में सारे वो उसके बारे में बात कर रहे हैं, उसके बारे में पढ़ रहे हैं। यहाँ अवेयरनेस ही नहीं है तो उसके अगेंस्ट ही होंगे ना सारे। तो इसी वजह से हम अवेयरनेस करने के लिए ये।
ਨਹੀਂ, ਅਵੇਅਰਨੈਸ ਚਾਹੀਦੀ ਕਾਹਦੀ ਹੈ? ਮੰਨ ਲਓ ਸਮਝਿਆ ਨਹੀਂ ਮੈਂ, ਅਵੇਅਰਨੈਸ ਕਾਹਦੀ ਚਾਹੀਦੀ ਹੈ? ਮੰਨ ਲਓ ਦੇਖੋ, ਥਰਡ ਜੈਂਡਰ ਦੇ ਉੱਪਰ ਵੱਖੋ ਵੱਖਰੀਆਂ ਚਰਚਾਵਾਂ ਨੇ, LGBTQ, ਹੁਣ ਤਾਂ ਇਹਦੇ ਬਾਅਦ ਵੀ ਇੱਕ ਦੋ ਅਲਫਾਬੈਟ ਹੋਰ ਜੁੜੇ ਆ, ਤੁਹਾਨੂੰ ਪਤਾ ਹੈ, ਪਲੱਸ ਪਲੱਸ ਵੀ ਜੁੜੇ ਨੇ ਇਸ ਤੋਂ ਬਾਅਦ, ਹਨਾ?
हाँ जी।
ਬਹੁਤ ਸਾਰੀ ਕਮਿਊਨਿਟੀਆਂ ਹੋਰ ਵੀ ਐਡ ਹੁੰਦੀਆਂ ਨੇ।
हाँ जी।
ਸੈਕਸ ਓਰੀਐਂਟੇਸ਼ਨ ਅਲੱਗ ਚੀਜ਼ ਹੈ, ਸੈਕਸ ਜੈਂਡਰ ਅਲੱਗ ਚੀਜ਼ ਹੈ, ਹਨਾ?
हाँ जी। हाँ जी।
ਦੋਨੇ ਚੀਜ਼ਾਂ ਡਿਫਰੈਂਟ ਨੇ।
हाँ जी।
ਤਾਂ ਇਹ ਮਤਲਬ ਅਵੇਅਰਨੈਸ ਚਾਹੀਦੀ ਕਿਹਦੀ ਹੈ? ਮੰਨ ਲਓ ਤੁਸੀਂ ਦੁਨੀਆ ਨੂੰ ਕੀ ਸ਼ੋਅ ਕਰਨਾ ਹੈ ਕਿ ਮੰਨ ਲਓ ਮੇਲਾ ਲੱਗ ਗਿਆ ਕੱਲ੍ਹ ਨੂੰ, ਮੇਲੇ 'ਚ ਉੱਥੇ 100 150 ਆ ਗਏ, ਹਨਾ, ਸਾਰੀ ਕਮਿਊਨਿਟੀ ਦੇ ਮੈਂਬਰ, ਉੱਥੇ ਮਤਲਬ ਕਰਨਗੇ ਕੀ?
हाँ जी।
ਕੀ ਉੱਥੇ ਕੀ ਸੈਮੀਨਾਰ, ਕੀ ਕੋਈ ਸੈਮੀਨਾਰ ਕਰਨਾ ਹੈ ਕਿ ਜਾਂ ਉੱਥੇ ਜਾ ਕੇ ਨੱਚਣਾ ਗਾਣਿਆਂ ਤੇ, ਜਾਂ ਕੀ ਹੈ? ਮਤਲਬ ਕੀ ਅਵੇਅਰ ਕਰਨਾ ਸੋਸਾਇਟੀ ਨੂੰ, ਕੀ ਮੈਸੇਜ ਆਊਗਾ ਇਹਦੇ ਨਾਲ?
ਸਰ, ਇਹ ਪਰੇਡ ਜਿਹੜੀ ਹੁੰਦੀ ਹੈ ਨਾ, ਹਾਂਜੀ, ਇਹ ਪਰੇਡ ਜਿਹੜੀ ਹੁੰਦੀ ਹੈ ਨਾ, ਇੱਕ ਸੈਲੀਬ੍ਰੇਸ਼ਨ ਹੁੰਦੀ ਹੈ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ।
ਹੂੰ ਹੂੰ
ਇਹ ਸੈਲੀਬ੍ਰੇਸ਼ਨ ਹੁੰਦੀ ਹੈ, ਸਾਰੇ ਇੱਕ ਦੂਜੇ ਨੂੰ ਮਿਲਦੇ ਹੈ, ਸਾਰੇ ਉਹ ਰੋਡ ਸ਼ੋਅ ਹੁੰਦਾ ਹੈ, ਸਾਰੇ ਪੁੱਛਦੇ ਹੈ ਕੀ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ, ਫਿਰ ਅਸੀਂ ਸਾਰਿਆਂ ਨੂੰ ਇਨਫੋਰਮੇਸ਼ਨ ਵੀ ਦਿੰਦੇ ਹਾਂ।
ਹੂੰ ਹੂੰ ਹੂੰ
ਸਾਡਾ ਤੁਸੀਂ ਪ੍ਰਾਈਡ amritsar ਇੰਸਟਾਗ੍ਰਾਮ ਪੇਜ ਤੇ ਜਾਓ, ਅਸੀਂ ਸਾਈਕੋਲੋਜਿਸਟ ਨੂੰ ਵੀ ਬੁਲਾਇਆ ਹੋਇਆ ਹੈ, ਵੈਬੀਨਾਰ ਕਰਾਏ ਹੋਏ ਹੈ, ਅਸੀਂ ਸੈਲੀਬ੍ਰਿਟੀਜ਼ ਨਾਲ ਵੀ ਲਾਈਵ ਸਟ੍ਰੀਮ ਕੀਤੀ ਹੋਈ ਹੈ, ਉਹਨਾਂ ਦੇ ਵਿਊਜ਼ ਜਾਣਨ ਲਈ ਉਹਨਾਂ ਨੂੰ ਬੁਲਾਇਆ ਹੋਇਆ ਹੈ ਕਿ ਵੈਬੀਨਾਰ ਤੇ ਆਓ ਸਾਡੇ ਨਾਲ।
ਹੂੰ ਹੂੰ ਹੂੰ। ਕੀ ਇੱਥੇ ਵੀ ਉਹੀ ਸੈਲੀਬ੍ਰਿਟੀ ਆਉਣਗੇ ਜੋ ਸੋਸ਼ਲ ਮੀਡੀਆ ਤੇ ਚੱਲਦੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਨੇ?
ਸੋਸ਼ਲ ਜਿਹੜੇ ਵਾਇਰਲ ਹੁੰਦੇ ਨੇ ਉਹ ਪਾਰਟਿਕੂਲਰਲੀ ਇਸ ਪਰੇਡ 'ਚ ਨਹੀਂ ਆ ਰਹੇ, ਪਰ ਉਹ ਆਏ ਹੋਏ ਨੇ ਪਹਿਲੇ ਵੀ।
ਹੂੰ
ਤੇ ਹੁਣ ਸਾਡੀ ਕੋਲੈਬੋਰੇਸ਼ਨ ਹੈਗੀ ਹੈ ਪੰਜਾਬ ਯੂਨੀਵਰਸਿਟੀ ਫੈਮਿਨਿਸਟ ਆਰਗੇਨਾਈਜੇਸ਼ਨ ਦੇ ਨਾਲ, ਸਕਸ਼ਮ ਫਾਊਂਡੇਸ਼ਨ ਹੈਗੀ ਹੈ, ਬਹੁਤ ਸਾਰੀ ਅਲੱਗ-ਅਲੱਗ ਫਾਊਂਡੇਸ਼ਨ ਦੇ।
ਹੂੰ ਹੂੰ। ਅਸੀਂ ਵਾਰ-ਵਾਰ ਦਰਸ਼ਕਾਂ ਨੂੰ ਵੀ ਦੱਸ ਦਈਏ, ਸਾਡੇ ਵਿਊਅਰ ਨੂੰ ਵੀ ਦੱਸ ਦਈਏ, ਅਸੀਂ ਕੋਈ ਕਿਸੇ ਜੈਂਡਰ ਦੇ ਅਗੇਂਸਟ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਪਹਿਲੀ ਗੱਲ ਇਹ ਹੈ, pro punjab tv ਜਾਂ ਕੋਈ ਵੀ, ਅਸੀਂ ਕਿਸੇ ਦੇ ਅਗੇਂਸਟ ਨਹੀਂ ਆ। ਅਸੀਂ ਖਬਰ ਕਰਨੀ ਹੈ, ਸਾਡਾ ਕੰਮ ਹੈ ਖਬਰ ਕਰਨਾ।
ਹਮ ਬਿਲਕੁਲ।
ਪਰ ਖਬਰ ਜਦੋਂ ਹੁੰਦੀ ਹੈ ਤਾਂ ਲੋਕਾਂ ਦੇ ਬਹੁਤ ਸਾਰੇ ਸਵਾਲ ਜਵਾਬ ਹੁੰਦੇ ਆ, ਬਹੁਤ ਸਾਰੇ ਕਮੈਂਟ ਹੁੰਦੇ ਆ, ਤਾਂ ਅਸੀਂ ਉਹ ਜਵਾਬਾਂ, ਉਹਨਾਂ ਸਵਾਲਾਂ ਦਾ ਜਵਾਬ ਵੀ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ ਅਸੀਂ ਇਹ ਚੀਜ਼ ਸਾਰਾ ਅੱਜ ਗੱਲਬਾਤ ਤੁਹਾਡੇ ਨਾਲ ਕਰ ਰਹੇ ਹਾਂ।
ਹਮ
ਤਾਂ ਇੱਕ ਆਖਰੀ ਇੱਕ ਦੋ ਸਵਾਲ ਨੇ ਮੇਰੇ। ਇੱਕ ਇਹ ਦੱਸਿਓ ਕਿ ਜਿਹੜਾ ਤੁਸੀਂ ਇਹ ਲੋਕ ਪਤਾ ਕੀ ਗੱਲਾਂ ਕਰਦੇ ਨੇ, ਮਾਪੇ ਇਹ ਗੱਲਾਂ ਕਰਦੇ ਨੇ ਕਿ ਦੇਖੋ, ਇੱਕ ਤਾਂ ਜੋ ਜਿੱਦਾਂ ਪਰਮਾਤਮਾ ਨੇ ਬਣਾਤਾ ਠੀਕ ਹੈ, ਹਨਾ, ਲੇਕਿਨ ਕਈ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਬੱਚੇ ਵਿਗੜ ਵੀ ਜਾਂਦੇ ਆ। ਤੁਸੀਂ ਸ਼ਬਦ ਸਮਝ ਰਹੇ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ, ਹਨਾ, ਕਿ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਮਾਪੇ ਕਹਿੰਦੇ ਆ ਕਿ ਬੱਚੇ ਵਿਗੜ ਵੀ ਜਾਂਦੇ ਨੇ, ਬੱਚਿਆਂ ਦਾ ਝੁਕਾਅ ਇੱਧਰਲੀ ਸਾਈਡ ਹੋ ਵੀ ਜਾਂਦਾ, ਬੱਚੇ ਫਲੈਕਸੀਬਲ ਹੋ ਵੀ ਜਾਂਦੇ ਇੱਧਰਲੀ ਪਾਸੇ, ਜੇ ਉਹਨਾਂ ਦੇ ਵਿੱਚ ਐਦਾਂ ਦੀ ਕੋਈ ਗੱਲ ਨਾ ਵੀ ਹੋਵੇ ਬਾਈ ਬਰਥ, ਲੇਕਿਨ ਉਹਨਾਂ ਦਾ ਝੁਕਾਅ, ਉਹਨਾਂ ਦੇ ਫਲਾਜ਼ ਜਿਹੜੇ ਨੇ ਉਹ ਇੱਧਰਲੀ ਸਾਈਡ ਆ ਜਾਂਦੇ ਨੇ।
ਹਮ ਹਾਂਜੀ।
ਜਦੋਂ ਤੁਸੀਂ ਇੱਕ ਬਲੈਂਕ ਪੇਪਰ ਹੁੰਦਾ ਇੱਕ ਬੱਚਾ, ਬਿਲਕੁਲ ਜਿਹੜਾ ਜਵਾਕ ਹੁੰਦਾ, ਟੀਨੇਜਰ ਹੈ ਨਾ, ਉਹ ਖਾਲੀ ਕਾਗਜ਼ ਆ, ਕੋਰਾ ਕਾਗਜ਼ ਆ, ਉਹ 'ਤੇ ਕੁਝ ਵੀ ਲਿਖ ਦਿਓ, ਲੇਕਿਨ ਕੁਝ ਚੀਜ਼ਾਂ ਬਾਅਦ ਦੇ ਵਿੱਚ ਉਹ ਕਹਿੰਦੇ ਕਿ ਜਦੋਂ ਇਹੋ ਜਿਹਾ ਕੁਝ ਆਈ ਜਾਊਗਾ, ਇਹੋ ਜਿਹਾ ਕੁਝ ਦੇਖੀ ਜਾਣਗੇ, ਤਾਂ ਤੁਹਾਨੂੰ ਲੱਗਦਾ ਕਿ ਇਨਕਲਾਈਨਡ ਹੁੰਦਾ ਇਦਾਂ ਦਾ ਕੁਝ?
ਹਮ ਸਰ, ਪਹਿਲੀ ਗੱਲ ਤਾਂ ਇਹ ਤੇ ਚੋਇਸ ਨਹੀਂ ਹੁੰਦੀ। ਇਹ ਚੋਇਸ ਤਾਂ ਹੈਗੀ ਨਹੀਂ ਕਿ ਤੁਸੀਂ ਇਸ ਕਮਿਊਨਿਟੀ ਚੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਕੁਝ ਹੁੰਦੇ ਹੋ।
ਪਰ ਰਿਪਰੈਜ਼ੈਂਟ ਇਦਾਂ ਕਰਨ ਕੀਤਾ ਜਾ ਰਿਹਾ ਹੈਗਾ ਕਿ ਜਿੱਦਾਂ ਚੁਆਇਸ ਹੁੰਦੀ ਹੈ।
ਬਿਲਕੁਲ ਬਿਲਕੁਲ, ਮੈਂ ਤੁਹਾਡੀ ਗੱਲ ਸਮਝਦੀ ਹਾਂ, ਹਾਂਜੀ। ਤੇ ਫਿਰ ਤਾਂ ਸਾਰੀ ਜੇ ਮਾੜੀ ਚੀਜ਼ਾਂ ਹੁੰਦੀਆਂ, ਉਹਦਾ ਵੀ ਇਨਫਲੂਐਂਸ ਬੱਚਿਆਂ ਤੇ ਹੁੰਦਾ ਹੈ, ਹਨਾ?
ਹੂੰ ਬਿਲਕੁਲ।
ਸਾਰਾ ਕੁਝ ਸੋਸ਼ਲ ਮੀਡੀਆ ਤੇ ਵੀ ਹੁੰਦਾ। ਹੁਣ ਇਸ ਨੂੰ ਟੈਕਲ ਕਰਨ ਲਈ ਕੀ ਚਾਹੀਦਾ?
ਹੂੰ ਹੂੰ
ਐਜੂਕੇਸ਼ਨ, ਉਸ ਬਾਰੇ ਗੱਲ ਕਰਨਾ, ਉਹਨੂੰ ਬੜੀ ਸਿੰਪਲ, ਬਿਨਾਂ ਕਿਸੇ ਵੀ ਅਸ਼ਲੀਲ ਸ਼ਬਦਾਂ ਦੇ ਯੂਜ਼ ਤੋਂ ਬਿਨਾਂ, ਬੜੀ ਸਿੰਪਲ ਤਰੀਕੇ ਨਾਲ ਉਹਨੂੰ ਸਮਝਾਉਣਾ, ਉਹਦੇ ਬਾਰੇ ਗੱਲ ਕਰਨਾ, ਸਕੂਲਾਂ ਵਿੱਚ ਵੀ ਥੋੜ੍ਹੀ ਉਹਦੀ ਇੰਟਰੋਡਕਸ਼ਨ ਦੇਣਾ ਕਿ ਇਹ ਕੀ ਹੈ, ਕਿਉਂ ਹੈ, ਉਹਦੇ ਲਾਈਕ ਕਿਉਂ ਸ਼ੁਰੂ ਕਿੱਥੋਂ ਹੋਇਆ ਸੀ, ਦੁਨੀਆ ਵਿੱਚ ਕੀ ਹੋ ਰਿਹਾ ਹੈ, ਥੋੜ੍ਹਾ ਉਹਨੂੰ ਐਜੂਕੇਸ਼ਨ ਇਸ ਹਿਸਾਬ ਨਾਲ ਦੇਣਾ ਕਿ ਉਹਨਾਂ ਦਾ ਮਾਈਂਡ, ਮੈਂ ਬਿਲਕੁਲ ਤੁਹਾਡੀ ਗੱਲ ਸਮਝਦੀ ਹਾਂ ਕਿ ਉਹ ਬਹੁਤ ਮਾਸੂਮ ਹੁੰਦੇ ਨੇ ਬੱਚੇ, ਕਿਸੇ ਵੀ ਪਾਸੇ ਪੈ ਜਾਂਦੇ ਨੇ, ਪਰ being part of the community choice नहीं है, बिल्कुल आपकी चॉइस नहीं है, ये आप पैदा ही ऐसे होते हो।
ਹੂੰ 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 ਬਹੁਤ ਬਹੁਤ ਧੰਨਵਾਦ ਪੂਰੀ ਜਾਣਕਾਰੀ ਸਾਡੇ ਨਾਲ ਰਿਦਮ ਚੱਡਾ ਜੀ ਸਾਂਝੀ ਕਰਨ ਦੇ ਲਈ।
तो वो चीज उसमें, हाँ जी।